ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਾਰੀਆਂ ਭੈਣਾਂ ਨਾਲ ਮੇਰਾ ਵਾਅਦਾ ਕੀਤਾ ਹੋਇਆ ਸੀ ਵੀ ਜਿੱਥੇ ਵੀ ਮੈਂ ਕੈਂਚੀਆਂ ਲਵਾਉਣ ਜਾਊਂਗਾ ਨਾ, ਹਨਾ, ਸ਼ਹਿਰ ਬਠਿੰਡਾ ਦੇ ਵਿੱਚ, ਤਾਂ ਮੈਂ ਤੁਹਾਨੂੰ ਦੱਸੂਗਾ ਵੀ ਕਿ ਆ ਜਾਓ, ਮੈਂ ਤੁਹਾਨੂੰ ਦਿਖਾ ਦਿਆਂ। ਆਹ ਜਿਹੜੀ ਸੜਕ ਆਉਂਦੀ ਆ, ਇਹ ਆਪਣਾ ਹਨੂੰਮਾਨ ਚੌਂਕ, ਫੌਜੀ ਚੌਂਕ ਨੂੰ ਆ ਰਹੀ ਹੈ, ਜਿਹੜੀ ਇੱਧਰ ਸੜਕ ਆ ਰਹੀ ਹੈ ਨਾ, ਤਾਂ ਤੁਸੀਂ ਇੱਥੇ ਆਹ ਸਾਹਮਣੇ ਨਾ, ਇੱਧਰ ਨੇੜੇ ਆ ਕੇ ਦਿਖਾ ਦਿਓ। ਇੱਥੋਂ ਆਹ ਸਾਹਮਣੇ ਲਿਖਿਆ ਹੋਇਆ ਮਣੀ ਢਾਬਾ। ਮਣੀ ਢਾਬੇ ਕੋਲੋਂ ਆ ਕੇ ਤੁਸੀਂ ਜੇ ਇੱਧਰਲੇ ਪਾਸੇ ਆਉਣਾ ਬੱਸ ਅੱਡੇ ਨੂੰ, ਹਨਾ, ਤਾਂ ਇੱਧਰਲੇ ਪਾਸੇ ਨੂੰ ਹੋ ਜਾਣਾਗਾ, ਇਸ ਸਾਈਡ ਖੱਬੇ ਹੱਥ ਵਾਲੇ ਪਾਸੇ ਨੂੰ। ਆਹ ਆ ਗਈ ਆਪਣੀ ਦੁਕਾਨ ਮੀਆਂ ਕੈਂਚੀ ਵਰਕਸ਼ਾਪ। ਆਹ ਸਾਹਮਣੇ ਨਾ ਬੋਰਡ ਲੱਗਿਆ ਹੋਊਗਾ ਇੱਥੋਂ, ਆਹ ਦੇਖੋ, ਆਹ ਬੋਰਡ ਲੱਗਿਆ ਮੀਆਂ ਕੈਂਚੀ ਵਰਕਸ਼ਾਪ। ਆਹ ਦੁਕਾਨ ਆ ਜਿੱਥੋਂ ਮੈਂ ਕੈਂਚੀਆਂ ਲਵਾਉਣਾ, ਜਿੱਥੋਂ ਮੈਂ ਕੈਂਚੀਆਂ ਆਪਣੀ ਦੁਕਾਨ ਵਾਸਤੇ ਲੈਣਾ। ਤਾਂ ਆ ਜਾਓ ਆਪਾਂ, ਮੈਂ ਤੁਹਾਨੂੰ ਦਿਖਾਵਾਂ, ਬਹੁਤ ਸੋਹਣਾ ਕੰਮ ਆ। ਬਾਕੀ ਕਈ ਵਾਰੀ ਭੈਣਾਂ ਨੇ ਆਪਦੇ ਕੋਈ ਵਾਲਾਂ ਵੂਲਾਂ ਤੇ ਕੋਈ ਪ੍ਰੋਡਕਟ ਜਾਂ ਭਰਾਵਾਂ ਨੇ ਕੋਈ ਹੋਰ ਚੀਜ਼ ਲੈਣੀ ਹੁੰਦੀ ਆ, ਉਹ ਸਾਰਾ ਕੁਝ ਹੀ ਹੁੰਦਾ ਇਹਨਾਂ ਕੋਲੇ। ਆ ਦੇਖੋ, ਸਾਰੀ ਦੁਕਾਨ ਤੇ ਨਾ ਇੱਕ ਵਾਰੀ ਤੁਹਾਨੂੰ ਮੈਂ ਨਿਗਾਹ ਮਰਾ ਦਿੰਦਾ। ਕੱਲੀਆਂ ਕੈਂਚੀਆਂ ਨਹੀਂ ਲਾਉਂਦੇ ਭਰਾ, ਬਾਕੀ ਇਹਨਾਂ ਦਾ ਡੀਲਿੰਗ ਵੀ ਬਹੁਤ ਵਧੀਆ, ਰੇਟ ਸਹੀ ਹੋਊਗਾ। ਭਾਵੇਂ ਤੁਸੀਂ ਮੇਰਾ ਆ ਕੇ ਨਾਂ ਵੀ ਨਹੀਂ ਲਓਗੇ ਨਾ, ਫਿਰ ਵੀ ਇਹਨਾਂ ਦਾ ਰੇਟ ਬਿਲਕੁਲ ਸਹੀ ਹੋਊ, ਜਾਇਜ਼ ਹੋਊਗਾ। ਜਿਵੇਂ ਜਵਾਕ ਅੱਜ ਕੱਲ੍ਹ ਵਾਲਾਂ ਵੂਲਾਂ ਦੇ ਜੈਲ ਲਾਉਂਦੇ ਆ, ਉਹ ਵੀ ਹੈਗੀ ਹੈ ਨਾ। ਤਾਂ ਚਲੋ ਆਪਾਂ ਕੈਂਚੀਆਂ ਮੈਂ ਤੁਹਾਨੂੰ ਦਿਖਾ ਦੂੰ ਪਹਿਲਾਂ। ਜਿਵੇਂ ਭੈਣਾਂ ਨੇ ਕਰੀਮਾਂ ਕਰੂਮਾਂ ਕੋਈ ਲੈਣੀਆਂ ਵਾਲਾਂ ਵਾਸਤੇ ਵਧੀਆ, ਕਈ ਵਾਰੀ ਕਾਸਮੈਟਿਕ ਦਾ ਸਮਾਨ ਇਹਨਾਂ ਕੋਲ ਬਿਲਕੁਲ ਰੇਟ ਵੀ ਸਹੀ ਹੋਊਗਾ।
ਕਾਸਮੈਟਿਕ ਦਾ ਵੀ ਹੁੰਦਾ ਨਾਲ ਘਰ ਦਾ।
ਭਾਵੇਂ ਮੇਰਾ ਆ ਕੇ ਨਾਮ ਲੈ ਦਿਓ ਬਈ ਬਾਈ ਸਾਨੂੰ ਸਿਵੀਆਂ ਵਾਲੇ ਨੇ ਭੇਜਿਆ ਗਾ, ਹਨਾ।
ਆ ਗੋਸਮੈਟਿਕ ਦਾ ਨਾਲ ਵੀ ਲੱਗਦਾ।
ਤਾਂ ਜਿਵੇਂ ਮੈਂ ਤੁਹਾਨੂੰ ਕੈਂਚੀਆਂ ਦੀ ਗੱਲ ਕਰਾਂ, ਨੇੜੇ ਜਾ ਕੇ ਨਾ ਕੈਂਚੀਆਂ ਦਿਖਾ ਦਿਓ। ਜਰਮਨ ਸ਼ੇਪ ਜਿਹੜੀਆਂ ਭੈਣਾਂ ਨੇ ਕੈਂਚੀਆਂ ਨੇ, ਆਹ ਦੇਖੋ ਕੈਂਚੀਆਂ ਵਾਧੂ ਪਈਆਂ ਇਹਨਾਂ ਦੇ ਕੋਲੇ ਸਾਰੀਆਂ।
ਕੈਂਚੀ ਦੋ ਤਿੰਨ ਕੈਂਚੀਆਂ
ਆਹ ਲਓ, ਸਾਰੀਆਂ ਕੈਂਚੀਆਂ ਜਿਹੋ ਜਿਹੀ ਕਿਸੇ ਭੈਣ ਨੂੰ ਲੋੜ ਆ, ਕੈਂਚੀ ਦਾ ਰੇਟ ਵੀ ਬਿਲਕੁਲ ਸਹੀ ਹੋਊਗਾ, ਠੀਕ ਆ।
ਆਪਣੇ ਕੋਲ ਬਲੈਕ
ਤੇ ਕੈਂਚੀ ਜਦੋਂ ਕਿਸੇ ਨੇ ਲਵਾਉਣੀ ਆ, ਆਹ ਭਰਾ ਮੇਰਾ ਜਿਹੜਾ ਉਹ ਨਵਾਬ ਆ ਇਹਦਾ ਨਾਮ।
ਆਪਣੇ ਦੋ ਤਿੰਨ ਕੈਂਚੀਆਂ ਜਰਮਨ ਸ਼ੇਪ ਬਲੈਕ ਤੇ ਆ 10 ਇੰਚੀ, 11 ਇੰਚੀ।
ਆਹ ਦੇਖੋ, ਨੇੜੇ ਕਰਕੇ ਦਿਖਾ ਦਿਓ ਬਈ ਜਰਮਨ ਸ਼ੇਪ ਕੈਂਚੀ। ਆਹ ਦੇਖੋ, ਜਿਹੜੀ ਭੈਣੋ ਮੈਂ ਤੁਹਾਨੂੰ ਗੱਲ ਕਰ ਰਿਹਾ ਜਰਮਨ ਸ਼ੇਪ ਕੈਂਚੀ, ਉਹ ਆਹ ਵਾਲੀ ਆ।
ਆ ਬਲੈਕ ਵਾਲੀ
11 ਨੰਬਰ ਕੈਂਚੀ ਆ, ਜੇ ਕਿਸੇ ਭੈਣ ਤੋਂ ਨਹੀਂ ਚੱਲਦੀ।
ਆ ਬਲੈਕ ਵਾਲੀ
ਆਹ ਕੈਂਚੀ 12 ਨੰਬਰ ਆ, ਹਨਾ।
16।
ਕਈ ਵਾਰੀ ਕਿਸੇ ਭੈਣ ਦਾ ਹੱਥ ਆਏ ਹੁੰਦਾ। ਇੱਕ ਆਹ ਚੀਜ਼ ਆ ਗਈ, ਅੱਜ ਕੱਲ੍ਹ ਬਲੈਕ ਕੈਂਚੀ ਚੱਲਦੀ ਆ।
ਅੱਜ ਕੱਲ੍ਹ ਬਲੈਕ ਚੱਲੀ ਆ,
ਆਹ ਦੇਖੋ, ਇਹ ਵੀ ਕੱਪੜਾ ਬਹੁਤ ਸੋਹਣਾ ਕੱਟਦੀ ਹੈ।
ਲਾਈਟ ਵੇਟ।
ਜੇ ਕਿਸੇ ਭੈਣ ਨੇ ਕੈਂਚੀ ਲੈਣੀ ਹੈ। ਬਾਈ ਜੀ ਕੀ ਰੇਟ ਹੈ ਇਹਦਾ?
ਇਹ 350। ਇਹ ਬਾਹਰ ਦੀ
350 ਦਾ ਰੇਟ ਹੈ ਇਹਦਾ ਭੈਣੋ, ਆਹ ਬਲੈਕ ਵਾਲੀ ਕੈਂਚੀ ਦਾ, ਠੀਕ ਆ। ਬਹੁਤ ਸੋਹਣੀ ਕੈਂਚੀ ਆ।
ਬਾਹਰ ਦੀ ਹੈ।
ਇਹ ਬਾਹਰ ਦੀ ਕੈਂਚੀ ਆ ਗਈ, ਭਰਾ ਕਹਿੰਦੇ ਬਾਹਰ ਦੀ ਕੈਂਚੀ ਆ। ਦੇਖੋ ਲਿਖਿਆ ਵੀ ਉੱਪਰ ਜੁਪੀਟਰ, ਹਨਾ।
ਇਹ ਆਪਣੀ ਇੰਡੀਆ ਦੀ ਹੈ ਚਾਂਦ ਮਾਸਟਰ।
ਆਹ ਜਿਹੜੀ ਚਾਂਦ ਮਾਸਟਰ ਆ, ਇਹ ਆਪਣੇ ਇੰਡੀਆ ਦੀ ਆ, ਜਿਹੜੀ ਮੇਰੇ ਕੋਲੇ ਤੁਸੀਂ ਵੇਖਦੇ ਹੋ ਹਰ ਰੋਜ਼, ਹਨਾ। ਚਾਂਦ ਮਾਸਟਰ 12 ਨੰਬਰ ਕੈਂਚੀ ਆ, ਜੇ ਕਿਸੇ ਭੈਣ ਨੇ, ਹਨਾ, ਆਹ 12 ਨੰਬਰ ਮਿਲ ਜੂਗਾ ਇਹਦੇ ਵਿੱਚ, ਆਹ 11 ਨੰਬਰ ਆ।
10, 11, 12 ਤਿੰਨੇ ਮਿਲ ਜਾਣਗੇ।
ਇਹ ਤੁਸੀਂ 11 ਨੰਬਰ ਵੀ ਕੈਂਚੀ ਇੱਥੋਂ ਲੈ ਸਕਦੇ ਹੋ।
10 ਮਿਲ
ਤੇ ਆਹ ਇੱਕ ਹੈਗੀ ਵਿਲਕੋ, ਵਿਲਕੋ ਦੀ 11 ਨੰਬਰ ਆ, ਬਹੁਤ ਸੋਹਣੀ ਕੈਂਚੀ ਆ ਇਹ ਵੀ।
10 ਨੰਬਰ ਵੀ ਮਿਲ ਜੂ। 11 ਨੰਬਰ 400।
ਭੈਣ ਬਣ ਕੇ ਵਧੀਆ ਕੈਂਚੀ ਲੈ ਕੇ ਕੰਮ ਨੂੰ ਕੱਟਿਆ ਕਰੋ ਤਾਂ ਕਿ ਆਪਾਂ ਨੂੰ ਦਿੱਕਤ ਨਾ ਆਵੇ।
ਇੱਕ ਕੈਂਚੀ ਆ ਗਈ ਆ, ਦੇਖੋ। ਇਹ ਜੇ ਕਈ ਵਾਰੀ ਭੈਣਾਂ ਨੇ ਥੋੜਾ ਘਰੇ ਘਰੇ ਆਪਦੇ ਕੱਪੜੇ ਸਿਉਣੇ ਆ, ਇਹਦਾ ਬਾਈ ਕੀ ਰੇਟ ਆ?
450।
ਇਹ 450 ਰੁਪਏ ਦੀ ਫਿਕਸ ਰੇਟ ਹੋਊਗਾ। ਭਾਵੇਂ ਤੁਸੀਂ ਮੇਰਾ ਨਾਮ ਹੀ ਲੈ ਦਿਓ ਆ ਕੇ, ਭਰਾ ਆਪਾਂ ਨੂੰ ਚੰਗੀ ਤਰ੍ਹਾਂ ਜਾਣਦੇ ਆ, ਹਨਾ। ਤਾਂ ਅੱਜ ਮੇਰੇ ਨਾ ਬੈਠੇ ਬੈਠੇ ਤੇ ਯਾਦ ਆ ਗਿਆ ਵੀ ਆਪਾਂ ਕੈਂਚੀ ਲਵਾਉਣ ਜਾਂਦੇ ਆ, ਹਨਾ, ਤਾਂ ਕਿੱਥੋਂ ਕੈਂਚੀ ਲਵਾਉਣੀ ਆ।
ਮਹਿਣਾ ਚੌਕ, ਮਹਿਣਾ ਚੌਕ ਹੈ, ਮਹਿਣਾ ਚੌਕ 'ਚ ਆਪਣੀ ਸ਼ੌਪ ਹੈ।
ਆਹ ਆਪਣਾ ਭਰਾ ਹੈਗਾ ਨਵਾਬ, ਮਹਿਣਾ ਚੌਂਕ ਦੇ ਵਿੱਚ ਮੀਆਂ ਜੀ ਵਰਕਸ਼ਾਪ ਦੇ ਨਾਮ ਤੇ ਇਹਨਾਂ ਦੀ ਸ਼ਾਪ ਆ। ਜਦੋਂ ਵੀ ਤੁਸੀਂ ਆਉਣਾ,
ਸ਼ਿਵ ਮੰਦਿਰ ਦੇ ਬੈਕ ਸਾਈਡ ਹੈ ਆਪਣੀ ਸ਼ੌਪ। ਸ਼ਿਵ ਮੰਦਿਰ ਹੈ ਮਹਿਣਾ ਚੌਕ,
ਸ਼ਿਵ ਮੰਦਿਰ ਆ, ਮੈਂ ਤੁਹਾਨੂੰ ਬਾਹਰੋਂ ਸਾਰੀ ਵੀਡੀਓ ਦਿਖਾ ਵੀ ਦਿੱਤੀ, ਇੱਕ ਵਾਰੀ ਮੈਂ ਤੁਹਾਨੂੰ ਫਿਰ ਨਿਗਾਹ ਮਰਾ ਦੂੰਗਾ।
ਉਹਦੇ ਬੈਕ ਸਾਈਡ ਗਲੀ 'ਚ ਆਪਣੀ ਸ਼ੌਪ ਹੈ।
ਸ਼ਿਵ ਮੰਦਿਰ ਦੇ ਬੈਕ ਸਾਈਡ ਆਪਣੀ ਜਿਹੜੀ ਵਰਕਸ਼ਾਪ ਆ, ਮਹਿਣਾ ਚੌਂਕ ਦੇ ਵਿੱਚ ਆ। ਜੇ ਕਿਸੇ ਭੈਣ ਭਰਾ ਨੇ ਦੂਰ ਨੇੜੇ ਤੋਂ ਆਉਣਾ ਤਾਂ ਤੁਸੀਂ ਇੱਥੋਂ ਕੈਂਚੀ ਜਦੋਂ ਲਵਾ ਕੇ ਜਾਓਗੇ, ਹਨਾ, ਕੈਂਚੀ ਜਿਵੇਂ ਤਿੱਖੀ ਕਰਾਉਣੀ ਆ ਤੁਸੀਂ ਇੱਥੋਂ ਹੀ ਲਵਾਉਣੀ ਆ।
ਕੈਂਚੀ ਤਿੱਖੀ ਕਰਾਣੀ ਹੈ, ਨਵੀਂ ਲੈਣੀ ਹੈ, ਸਭ
ਜਿਹੜੀਆਂ ਭੈਣਾਂ ਮੇਰੇ ਦੂਰ ਨੇੜੇ ਤੋਂ ਆਉਣ ਵਾਲੀਆਂ, ਜੇ ਕਿਸੇ ਨੇ ਕੈਨੇਡਾ ਅਮਰੀਕਾ ਦੇ ਵਿੱਚ ਕੈਂਚੀਆਂ ਭੇਜਣੀਆਂ, ਉਹ ਮੈਂ ਆਪ ਇੱਥੋਂ ਕੈਂਚੀ ਲੈ ਕੇ ਭੇਜ ਦੂੰਗਾ। ਤੁਸੀਂ ਮੈਨੂੰ ਆਰਡਰ ਕਰਾ ਦਿਓ ਬਈ ਵੀ ਕੈਂਚੀ ਭੇਜਣੀ ਆ। ਜਿਹੜੀਆਂ ਬਾਹਰਲੀ ਕੰਟਰੀ ਦੇ ਵਿੱਚ ਮੈਨੂੰ ਬੈਠ ਕੇ, ਹਨਾ, ਭੈਣਾਂ ਦੇਖਦੀਆਂ ਗਾ ਵੀ ਬਾਈ ਅਸੀਂ ਕੈਂਚੀ ਲੈਣੀ ਆ, ਆਪਾਂ ਬਾਹਰਲੀ ਕੰਟਰੀ ਦੇ ਵਿੱਚ ਵੀ ਇੱਥੋਂ ਕੈਂਚੀਆਂ ਲੈ ਕੇ ਭਾਈ ਭੇਜ ਦਿਆਂਗੇ। ਰੇਟ ਮੈਂ ਤੁਹਾਨੂੰ ਦੱਸਤਾ, ਬਿਲਕੁਲ ਫ੍ਰੀ ਸੇਵਾ ਆਪਣੀ। ਇਹ ਨਹੀਂ ਹੈ ਮੈਂ ਇਹ ਭਰਾਵਾਂ ਤੋਂ ਕੋਈ ਪ੍ਰਮੋਸ਼ਨ ਕਰਨ ਦਾ ਪੈਸਾ ਲਊਂਗਾ, ਹਨਾ। ਤਕਰੀਬਨ ਸਾਰੀਆਂ ਭੈਣਾਂ ਮੈਨੂੰ ਚੰਗੀ ਤਰ੍ਹਾਂ ਜਾਣਦੀਆਂ ਵੀ ਜੇ ਕੋਈ ਵੀ ਸਮਾਨ ਆਪਣੇ ਰਿਲੇਟਡ ਕਿਸੇ ਭੈਣ ਨੇ ਮੰਗਵਾਉਣਾ ਮੇਰੇ ਤੋਂ, ਕੋਈ ਧਾਗੇ ਬਟਨ ਜਾਂ ਕੈਂਚੀਆਂ ਲਵਾਉਣੀਆਂ, ਭਰਾ ਆਹ ਦੇਖੋ ਕੈਂਚੀਆਂ ਲਾ ਰਿਹਾ, ਇੱਕ ਵਾਰੀ ਨਾ ਵੀਡੀਓ ਚੰਗੀ ਤਰ੍ਹਾਂ ਬਣਾ ਲਓ, ਨੇੜੇ ਕਰ। ਤਾਂ ਮੀਆਂ ਜੀ ਵਰਕਸ਼ਾਪ ਦੁਕਾਨ ਦਾ ਨਾਮ ਆ, ਮਹਿਣਾ ਚੌਂਕ ਦੇ ਵਿੱਚ ਦੁਕਾਨ ਆ। ਜੇ ਕਿਸੇ ਭੈਣ ਨੇ ਕੈਂਚੀ ਨਵੀਂ ਲੈਣੀ ਆ, ਆ ਨਹੀਂ ਸਕਦੇ, ਮੈਂ ਆਪੇ ਤੁਹਾਨੂੰ ਆਰਡਰ ਕਰਵਾ ਦੂੰਗਾ, ਠੀਕ ਆ। ਰੇਟ ਬਿਲਕੁਲ ਜਾਇਜ਼ ਹੋਊਗਾ, ਭਾਵੇਂ ਜਵਾਕ ਨੂੰ ਭੇਜ ਦਿਓ, ਕੋਰੀਅਰ ਵਗੈਰਾ ਅਸੀਂ ਆਪੇ ਕਰਵਾ ਦਿਆਂਗੇ।
ਨਵੀਂ ਲੈਣੀ ਹੈ, ਤਿੱਖੀ ਕਰਾ
ਜਿਹੜੀਆਂ ਭੈਣਾਂ ਨੇ ਕੈਂਚੀ ਲਵਾਉਣੀ ਆ ਜਾਂ ਨਵੀਂ ਲੈਣੀ ਆ, ਉਹ ਇੱਥੋਂ ਤੁਸੀਂ ਆ ਕੇ ਜਿਹੜੀਆਂ ਆ ਸਕਦੀਆਂ ਉਹ ਬਾਹਲੀ ਵਧੀਆ ਗੱਲ ਆ। ਜੇ ਕਿਸੇ ਭੈਣ ਤੋਂ ਨਹੀਂ ਆਇਆ ਜਾਂਦਾ, ਉਵੇਂ ਆਪ ਇੱਥੋਂ ਕੈਂਚੀ ਲੈ ਕੇ ਆਨਲਾਈਨ ਤੁਹਾਡੇ ਕੋਲੇ ਪਹੁੰਚਦੀ ਕਰ ਦੂੰਗਾ।
ਲਾਣੀ ਕੀ ਹੈ ਚਾਚੀ?
ਇੱਕ ਵਾਰੀ ਮੈਂ ਤੁਹਾਨੂੰ ਫੇਰ ਦਿਖਾ ਦਿਆਂ, ਆਹ ਇੱਥੇ ਦੁਕਾਨ ਹੈ ਇਹਨਾਂ ਦੀ, ਉੱਪਰ ਬੋਰਡ ਤੇ ਨਾ ਇੱਕ ਵਾਰੀ ਦੁਬਾਰੇ ਨਿਗਾਹ ਮਾਰ ਲਿਓ। ਆਹ ਦੇਖੋ, ਆਹ ਗਲੀ ਉੱਧਰ ਆ ਗਈ ਬੱਸ ਸਟੈਂਡ ਦੇ ਪਾਸੇ ਨਾ, ਜੇ ਕਿਸੇ ਨੇ ਆਉਣਾ ਉਹ ਸਾਹਮਣੇ ਵਾਲੀ ਗਲੀ ਬੱਸ ਸਟੈਂਡ ਦੇ ਪਿੱਛੇ ਪਿੱਛੇ ਦੀ ਆ ਕੇ ਤੁਸੀਂ ਇੱਧਰ ਦੀ ਵੀ ਆ ਸਕਦੇ ਹੋ। ਜੇ ਕਿਸੇ ਨੇ ਫੌਜੀ ਚੌਂਕ 'ਚ ਆਉਣਾ ਫਿਰ ਆਹ ਆ ਗਈ ਪੱਕੀ ਨਿਸ਼ਾਨੀ ਇਹ ਆ, ਇੱਥੇ ਮਣੀ ਦਾ ਢਾਬਾ ਲਿਖਿਆ ਹੋਇਆ, ਇੱਥੋਂ ਹੀ ਬਿਲਕੁਲ ਐਂ ਨਾ ਨੇੜੇ ਕਰਕੇ ਦਿਖਾ ਦਿਓ। ਆਹ ਵੀ ਇੱਥੋਂ ਸੜਕ ਇੱਧਰ ਨੂੰ ਪਾੜ ਜੂਗੀ ਐਂ, ਠੀਕ ਆ। ਇੱਧਰ ਆ ਕੇ ਆਹ ਬੋਰਡ ਆਪਣੇ ਸਾਹਮਣੇ ਦਿਖਾ ਦਿਓ, ਆਹ ਬੋਰਡ ਲੱਗਿਆ ਹੋਇਆ ਉੱਪਰ ਬੋਰਡ ਲੱਗਿਆ ਹੋਇਆ ਮੀਆਂ ਜੀ ਕੈਂਚੀ ਵਰਕਸ਼ਾਪ, ਹਨਾ। ਆ ਜਾਓ ਇੱਧਰ। ਤਾਂ ਜਿਵੇਂ ਕੋਈ ਹੋਰ ਕੋਈ ਜੈਲ ਜੁਲ ਮੁੰਡਿਆਂ ਨੂੰ ਚਾਹੀਦੀ ਹੁੰਦੀ ਹੈ ਨਾ, ਜਵਾਕਾਂ ਵਾਸਤੇ ਜੈਲ ਜੁਲ ਭਰਾਵਾਂ ਨੇ ਲੈ ਕੇ ਜਾਣੀ, ਉਹ ਵੀ ਰੇਟ ਸਹੀ ਹੈ ਇਹਨਾਂ ਦਾ।
ਭਰਾ ਹੀ ਆਪਣਾ
ਆਹ ਵੀ ਭਰਾ ਆਪਣੇ ਜੈਲਾਂ ਜੁਲਾਂ ਵਾਲੇ ਆ ਸਾਰੇ, ਕੈਂਚੀਆਂ ਲਵਾਉਣ ਵਾਲੇ ਹਨਾ, ਘੱਟ ਆ ਗਏ। ਆਹ ਦੇਖੋ, ਆਹ ਚੀਜ਼ਾਂ ਵੀ ਇਹਨਾਂ ਕੋਲ ਮਿਲ ਜਾਂਦੀਆਂ।
ਇੱਕ ਐਸਾ ਨਹੀਂ ਮਿਲਦੀ ਜੱਟ।
ਜੇ ਕਿਸੇ ਭੈਣ ਨੇ ਵਾਲਾਂ ਬੂਲਾਂ ਵਾਸਤੇ ਲੈਣੀਆਂ ਹਨਾ, ਤਾਂ ਸਾਰਾ ਕੁਝ ਮਿਲ ਜੂਗਾ।
ਉਹਨਾਂ ਦਾ ਉਹ ਬਸ ਕਰ
ਆਹ ਜਿਹੜਾ ਆਪਣਾ ਸੇਵਕ ਵਾਲਾ ਉਹ ਡਰਾਈਵਰ ਆ ਗਿਆ।
ਕੀ ਲੈਣਾ ਸੀ?
ਨਿਊ ਦੀਪ ਤੇ ਕਿਸੇ ਵੀ ਭੈਣ ਦੀ ਟਿਕਟ ਨਹੀਂ ਲੱਗੂਗੀ।
ਮੁੱਛਾਂ ਵਾਲੀ
ਜੇ ਕਿਸੇ ਭੈਣ ਨੇ ਨਿਊ ਦੀਪ ਬੱਸ ਤੇ ਕਿਸੇ ਅੰਮ੍ਰਿਤਸਰ ਤੋਂ ਆਉਣਾ ਤਾਂ ਆਹ ਮੇਰਾ ਭਰਾ ਛੋਟਾ ਨਿਊ ਦੀਪ ਬੱਸ ਤੇ ਲੱਗਿਆ ਹੋਇਆ, ਕਿਸੇ ਵੀ ਭੈਣ ਦੀ ਟਿਕਟ ਨਹੀਂ ਲੱਗੂਗੀ।
ਬਾਹਲੇ ਤੇਜ਼ ਨਾ ਤੂੰ।
ਤੁਸੀਂ ਮੇਰਾ ਨਾਂ ਲੈ ਦਿਓ ਉਹਦੇ ਕੋਲੇ। ਤਾਂ ਮਿਲਦੇ ਆ ਜਲਦੀ ਆਪਾਂ ਕੋਈ ਕਟਾਈ ਵਾਲੀ ਵੀਡੀਓ ਲੈ ਕੇ ਕੱਲ੍ਹ ਨੂੰ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਜਾਂ।